ਮੇਰਾ ਖਿਆਲ ਹੈ ਵੀ ਅੰਦੋਲਨ ਜਦੋਂ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਸ਼ੁਰੂਆਤ ਕੀਤਾ ਸੀਗਾ, ਉਦੋਂ ਅਸੀਂ ਪੰਜਾਬ 'ਚ ਵਾਹਵਾ ਸਰਗਰਮੀ ਦਿਖਾਈ ਸੀ। ਜਿਵੇਂ ਕਹਿ ਦਈਏ ਤੇਰਾਂ ਜਥੇਬੰਦੀਆਂ ਇੱਕ ਤੀਆਂ, ਬਾਰਾਂ ਇੱਕ ਤੀਆਂ, ਹੌਲੀ ਹੌਲੀ ਅਸੀਂ ਬੱਤੀ ਹੋ ਗਏ। ਇੱਥੇ ਪੰਜਾਹ ਸੱਠ ਤਾਂ ਸਾਡੀਆਂ ਮੀਟਿੰਗਾਂ ਹੋਈਆਂ, ਪ੍ਰੈਸ ਕਾਨਫਰੰਸਾਂ ਹੋਈਆਂ। ਫਿਰ ਅਸੀਂ ਮੋਟਰਸਾਈਕਲ ਮਾਰਚ ਕੀਤਾ, ਫਿਰ ਅਸੀਂ ਸੜਕਾਂ ਰੋਕੀਆਂ ਸਾਰੀਆਂ, ਫਿਰ ਅਸੀਂ ਲ- ਗੱਡੀਆਂ ਦੇ ਲਾਈਨਾਂ 'ਤੇ ਬੈਠੇ ਦੋ ਮਹੀਨੇ। ਮਤਲਬ ਉਦੋਂ ਪੰਜਾਬ ਨੂੰ ਸਾਰਿਆਂ ਨੂੰ ਅਸੀਂ ਨਾਲ ਜੋੜ ਲਿਆ ਤੇ ਨਾਲ ਦੀ ਨਾਲ ਹਰਿਆਣਾ ਜੁੜ ਗਿਆ ਸੀਗਾ। ਉਦੋਂ ਅੰਦੋਲਨ 'ਚ ਲੋਕਾਂ ਦੀ ਵੱਡੀ ਸਹਿਮਤੀ ਸੀ। ਇਹ ਜਿਹੜਾ ਅੰਦੋਲਨ ਹੁਣ ਛੇੜਿਆ ਗਿਆ, ਇਹ ਦੋ ਬੰਦਿਆਂ ਨੇ ਛੇੜਿਆ। ਪੰਜਾਬ ਦੇ ਵਿੱਚੋਂ ਕੋਈ ਲੋਕਾਂ ਦਾ ਇੱਥੇ ਕੋਈ ਪਹਿਲਾਂ ਅੰਦੋਲਨ ਨਹੀਂ ਛੇੜਿਆ ਗਿਆ, ਉਹ ਸਹਿਮਤੀ ਨਹੀਂ ਲਈ ਗਈ, ਲੋਕਾਂ ਨੂੰ ਸਰਗਰਮ ਨਹੀਂ ਕੀਤਾ ਗਿਆ। ਜਾ ਕੇ ਦੋਨੇ ਜੇ ਕਹਿ ਦਈਏ ਗਰੁੱਪ ਉੱਥੇ ਜਾ ਕੇ ਬਹਿ ਗਏ ਨੇ। ਉੱਥੇ ਵੀ ਮੈਨੂੰ ਉਹਨਾਂ ਦੀ ਦੋਨਾਂ ਦੀ ਆਪਸ 'ਚ ਏਕਤਾ ਦਿੰਦੀ ਨਹੀਂ। ਇੱਕ ਮਰਨ ਵਰਤ 'ਤੇ ਬਹਿ ਗਿਆ, ਇੱਕ ਰੋਜ਼ ਮਰਜੀਵੜੇ ਜਥਾ ਤੋਰਦਾ, ਇੱਕ ਸੌ ਬੰਦਾ ਤੋਰਦਾ ਹੈਗਾ। ਉਹ ਮਤਲਬ ਵੀ ਮੇਰਾ ਖਿਆਲ ਹੈ ਵੀ ਪੱਕੀ ਸਹਿਮਤੀ ਨਹੀਂ ਗੀ, ਇਸ ਕਰਕੇ ਅੰਦੋਲਨ ਫਸ ਗਿਆ। ਮਤਲਬ
ਕਿਵੇਂ ਦੇਖਦੇ ਹੋ ਜਿਹੜੇ ਡੱਲੇਵਾਲ ਡੱਲੇਵਾਲ ਸਾਹਿਬ ਨੇ ਉਹ ਮਰਨ ਵਰਤ ਤੇ ਬੈਠੇ ਨੇ, ਸਿਹਤ ਉਹਨਾਂ ਦੀ ਕਾਫੀ ਜ਼ਿਆਦਾ ਖਰਾਬ ਹੈ, ਕੀ ਲੱਗਦਾ ਨਹੀਂ ਕਿ ਸਾਰੀਆਂ ਜਥੇਬੰਦੀਆਂ ਨੂੰ ਕਿਸਾਨੀ ਮੁੱਦਿਆਂ ਤੇ ਇਕੱਠੇ ਹੋਣਾ ਚਾਹੀਦਾ ਹੈ?
ਨਹੀਂ, ਹੋਣਾ ਚਾਹੀਦਾ, ਹੋਣਾ ਚਾਹੀਦਾ ਅੰਦੋਲਨ ਵਿੱਢਣ ਤੋਂ ਪਹਿਲਾਂ, ਜਿਵੇਂ ਪਹਿਲਾਂ ਇਕੱਠੇ ਹੋਏ ਸੀ। ਚੱਲਦੇ ਅੰਦੋਲਨ 'ਚ ਇਕੱਠੇ ਹੋਣਾ ਮੁਸ਼ਕਲ ਹੁੰਦਾ ਹੈਗਾ, ਔਖਾ ਹੁੰਦਾ ਹੈਗਾ। ਮਤਲਬ ਪਹਿਲਾਂ ਇਕੱਠੇ ਹੋਣਾ ਹੋ ਕੇ ਅੰਦੋਲਨ ਬਾਕੀ ਦੇ ਫੈਸਲਾ ਕਰਨਾ ਪੈਂਦਾ ਕਿਹੜੇ ਤਰੀਕੇ ਨਾਲ ਲੜਿਆ ਜਾਊਗਾ। ਮੈਂ ਤਾਂ ਮਰਨ ਹੱਕ ਵਰਤੇ ਹੱਕ 'ਚ ਹੀ ਨਹੀਂ ਹੈਗਾ, ਨਾ ਪਹਿਲਾਂ ਕਦੇ ਹੱਕ 'ਚ ਆ, ਨਾ ਫਿਰ ਕਦੇ ਹੱਕ 'ਚ ਹੋਊਗਾ। ਮੈਂ ਤਾਂ ਇਹਨੂੰ ਠੀਕ ਹੀ ਨਹੀਂ ਸਮਝਦਾ, ਮਰਨ ਵਰਤੇ ਬੈਠੋ, ਨਹੀਂ ਬੈਠਣਾ ਚਾਹੀਦਾ। ਹੁਣ ਲੀਡਰ ਥੋੜ੍ਹਾ ਬਣਦਾ ਛੇਤੀ, ਤਾਂ ਪਹਿਲਾਂ ਜੰਮਦਾ, ਫਿਰ ਪਲਦਾ, ਫਿਰ ਬਲਾਕ ਦਾ ਪ੍ਰਧਾਨ ਬਣਦਾ, ਫਿਰ ਜ਼ਿਲ੍ਹੇ ਦਾ ਬਣਦਾ, ਫਿਰ ਪੰਜਾਬ ਦਾ, ਫਿਰ ਭਾਰਤ ਪੱਧਰ ਦਾ ਲੀਡਰ ਬਣਦਾ। ਹੁਣ ਡੱਲੇ ਵਾਲੇ ਇੱਕ ਦੇ ਲੀਡਰ ਥੋੜ੍ਹੀ ਬਣ ਗਿਆ, ਘੱਟੋ ਘੱਟ ਚਾਲੀ ਪੰਤਾਲੀ ਸਾਲ ਲੱਗੇ ਨੇ ਉਹਦੇ। ਅਤੇ ਉਸ ਬੰਦੇ ਨੇ ਮਰਨ ਵਰਤੇ ਜਾਂ ਉਹਨੂੰ ਬਹਾ ਦੇਣਾ ਜਾਂ ਉਹਨੇ ਬੈਠ ਜਾਣਾ। ਜਿਹੜੇ ਸਾਥੀ ਉਦੋਂ ਕੋਲੇ ਨੇ ਜਥੇਬੰਦੀਆਂ ਤੇ ਉਹਨੂੰ ਰੋਕਿਆ ਨਾ, ਮਾੜੀ ਗੱਲ ਹੈ। ਉਹਨੇ ਕਹਿੰਦੇ ਵੀ ਨਹੀਂ ਮਰਨ ਵਰਤੇ ਨਹੀਂ ਬੈਠਾ, ਊਂ ਲੜਾਂਗੇ, ਚਾਹੇ ਲੜੀ ਜਾਂਦੇ, ਕੀ ਫਰਕ ਪੈਂਦਾ ਸੀਗਾ। ਅੰਦੋਲਨ ਤਾਂ ਫਸ ਗਿਆ। ਕੀ ਡੱਲੇ ਵਾਲੀ ਜਾਨ ਬਚਾਈਏ ਕਿ ਅੰਦੋਲਨ ਵਾਪਸ ਲਈਏ? ਮਤਲਬ ਸਰਕਾਰ ਮੰਗਾਂ ਮੰਨ ਰਹੀ, ਮੰਗਾਂ ਮੈਂ ਕਹਿੰਦਾ ਸਾਡੀਆਂ ਹੈਗੀਆਂ, ਅਸੀਂ ਅਸੀਂ ਕਿਹੜਾ ਮੰਗਾਂ ਤੇ ਲੜਦੇ ਨਹੀਂ, ਲੜਦੇ ਹਾਂ, ਸਾਂਝੀਆਂ ਮੰਗਾਂ ਹੈ। ਪਰ ਜੇ ਸਾਂਝੀਆਂ ਮੰਗਾਂ ਫਿਰ ਸਾਂਝੀ ਪਹਿਲਾਂ ਰਾਏ ਵੀ ਬਣਦੀ ਹੁੰਦੀ ਹੈ, ਪੰਜਾਬ 'ਚ ਬਹਿ ਕੇ ਬਣਦੀ, ਪੰਜਾਬ 'ਚ ਲੜਦੇ, ਹੌਲੀ ਹੌਲੀ ਅੰਦੋਲਨ ਕਰਨ ਪੈਂਦੇ, ਫਿਰ ਰਾਏ ਬਣਦੀ ਕੀ ਸਟੇਟ ਸਰਕਾਰਾਂ ਢਾਉਣੀ ਹੈ ਕਿ ਜਾਂ ਮਤਲਬ ਸੈਂਟਰ ਸਰਕਾਰ ਢਾਉਣੀ ਹੈ। ਮੇਰਾ ਖਿਆਲ ਹੈ ਹੁਣ ਲੋੜ ਸੀ ਸਟੇਟ ਸਰਕਾਰਾਂ ਨੂੰ ਢਾਉਣ ਦੀ, ਉਹਨਾਂ ਨਾਲ ਕੁਛ ਮੰਗਾਂ ਬਣਦੀਆਂ ਜਿਨ੍ਹਾਂ ਨੇ ਸਾਤੋਂ ਵੋਟਾਂ ਲੈ ਕੇ ਮੁੱਖ ਮੰਤਰੀ ਬਣੇ ਨੇ, ਉਹ ਕਿਸੇ ਸਟੇਟ ਦੇ ਵੀ ਹੋਣ, ਚਾਹੇ ਯੂਪੀ ਦੇ ਹੋਣ, ਰਾਜਸਥਾਨ ਦੇ ਹੋਣ, ਚਾਹੇ ਪੰਜਾਬ ਦੇ ਹੋਣ, ਕੋਈ ਹੋਣ, ਉਹਨਾਂ ਦੇ ਖਿਲਾਫ ਲੜਾਈ ਦੇਣ ਦੀ ਲੋੜ ਸੀ ਸਾਰੇ ਮੋਰਚੇ ਨੂੰ। ਇਹ ਜਾ ਕੇ ਦੋ ਜਥੇਬੰਦੀਆਂ ਹੋਣ ਤਾਂ ਦੋ ਜਥੇਬੰਦੀਆਂ ਨੇ ਜਾ ਕੇ ਉੱਥੇ ਮੋਰਚਾ ਲਾ ਲਿਆ ਤੇ ਮੇਰੇ ਹਿਸਾਬ 'ਚ ਠੀਕ ਨਹੀਂ ਹੋਇਆ, ਗਲਤ ਹੋਇਆ।
ਤਾਂ ਪਰ ਇਲਜ਼ਾਮ ਵੀ ਲੱਗਦੇ ਨੇ, ਪ੍ਰਧਾਨ ਸਾਹਿਬ ਕਹਿੰਦੇ ਜਦੋਂ ਦਿੱਲੀ ਅੰਦੋਲਨ ਤੋਂ ਪੈਸੇ ਇਕੱਠੇ ਕਰਨੇ ਸੀ ਉਦੋਂ ਤਾਂ ਸਾਰੇ ਜਥੇਬੰਦੀਆਂ ਇਕੱਠੀਆਂ ਸੀ, ਪਰ ਹੁਣ ਜਿਹੜੇ ਅੰਦੋਲਨ ਕਰ ਰਹੇ ਨੇ, ਜਾਂ ਆਪਾਂ ਪੰਧੇਰ ਦੀ ਗੱਲ ਕਰੀਏ ਜਾਂ ਡੱਲੇਵਾਲ ਸਾਹਿਬ ਦੀ, ਤਾਂ ਉਹ ਗੱਲ ਤਾਂ ਫਿਰ ਕਿਸਾਨੀ ਦੀ ਕਰ ਰਹੇ ਨੇ।
ਕੋਈ ਕਿਸੇ ਨੇ ਪੈਸੇ ਨਹੀਂ ਇਕੱਠੇ ਕਰੇ, ਅੰਦੋਲਨ ਨੂੰ ਪੈਸੇ ਭੇਜੇ ਨੇ, ਉਹਦਾ ਪੈਸੇ ਦਾ ਹਿਸਾਬ ਦਿੱਤਾ ਹੈਗਾ। ਨਾ ਸਾਡੇ ਲੀਡਰ ਨੇ ਕਿਸੇ ਨੇ ਪੈਸੇ ਖਾਧੇ ਨੇ। ਭਗਵੰਤ ਨੇ ਇੱਕ ਬਿਆਨ ਦਿੱਤਾ ਸੀ ਡੱਲੇਵਾਲ ਪੈਸਿਆਂ ਦਾ ਮਾਰਾ ਬੈਠਾ, ਮੈਂ ਤੁਰੰਤ ਜਵਾਬ ਦਿੱਤਾ ਬਿਲਕੁਲ ਨਹੀਂ, ਕੋਈ ਡੱਲੇਵਾਲ ਪੈਸਿਆਂ ਦਾ ਮਾਰਾ ਨਹੀਂ ਬੈਠਾ, ਕਿਸਾਨਾਂ ਦੀਆਂ ਮੰਗਾਂ ਮਾਰੇ ਬਹਿੰਦਾ, ਕਿਤੇ ਵੀ ਬਹਿੰਦਾ। ਇੱਕ ਸਾਥੀ ਦਾ ਮੇਰਾ ਖਿਆਲ ਵਰਤੇ ਪਹਿਲੀ ਵਾਰ ਨਹੀਂ, ਸੱਤਵਾਂ ਵਰਤ ਹੈ ਮੇਰੇ ਹਿਸਾਬ 'ਚ। ਛੇ ਵਰਤੇ ਨੇ ਪਹਿਲਾਂ ਰੱਖੇ ਨੇ, ਚਲੋ ਸਰਕਾਰਾਂ ਨੇ ਚੁਕਾਤੇ, ਅਫਸਰਾਂ ਨੇ ਚੁਕਾਤੇ, ਕਿਵੇਂ ਚੁਕਾਤੇ, ਪਰ ਹੁਣ ਗੱਲ ਪੂਰੀ ਫਸੀ ਹੋਈ ਹੈ। ਇਹ ਗੱਲ ਕਿਉਂ ਮੰਗਾਂ ਸਖਤ ਨੇ। ਉਹ ਮਜ਼ਾ ਹੁਣ ਰਾਤ ਦਾ ਇੰਟਰਵਿਊ ਸੁਣੀ ਹੈ ਉਹਨਾਂ ਦੀ, ਮਤਲਬ ਉਹਦੇ ਇੱਕ ਆਗੂ ਦੀ ਵੀ ਡਬਲ ਟੀ ਓ ਦੇ ਵਿੱਚੋਂ ਬਾਹਰ ਆਓ, ਇਹ ਤਾਂ ਬਹੁਤ ਵੱਡੀ ਮੰਗ ਹੈ। ਮਤਲਬ ਜਿਹੜਾ ਡਬਲਯੂ ਹੈਗਾ ਦੁਨੀਆ ਪੱਧਰ ਦੇ ਉੱਤੇ ਬਣਿਆ ਹੋਇਆ, ਉਹ ਚੋਂ ਸਰਕਾਰ ਨਾਲ ਬਾਹਰ ਆਉਣਾ ਬਹੁਤ ਵੱਡੀ ਗੱਲ ਹੈ। ਮਤਲਬ ਚੱਲ ਹਜੇ ਸਰਕਾਰ ਮੇਰਾ ਖਿਆਲ ਜਿੰਸਾਂ ਦੇ ਭਾਅ ਮੰਨ ਸਕਦੀ ਹੈ, ਉਹ 'ਚੋਂ ਤਾਂ ਨਹੀਂ ਸਰਕਾਰ ਮੁਸ਼ਕਲ ਹੈ ਬਾਹਰ ਆਉਣਾ, ਬਹੁਤ ਵੱਡੀ ਮੰਗ ਹੈ ਇਹ ਮੇਰੇ ਕਹਿਣ ਦਾ ਮਤਲਬ। ਫਿਰ ਤਾਂ ਸਮਝ ਲਓ ਇਨਕਲਾਬ ਆ ਗਿਆ। ਜੇ ਸੈਂਟਰ ਸਰਕਾਰ ਡਬਲਯੂ ਟੀ ਓ ਤੋਂ ਬਾਹਰ ਆ ਜਾਂਦੀ ਹੈ, ਫਿਰ ਤਾਂ ਭਾਰਤ ਦੇ ਵਿੱਚ ਇੱਕ ਵੱਡੀ ਤਬਦੀਲੀ ਆ ਗਈ। ਇਹ ਮੰਗ ਬਹੁਤ ਵੱਡੀ ਹੈ, ਸਰਕਾਰ ਆਪਣੀ ਜਾਨ ਦੇ ਸਕਦੀ ਹੈ, ਮੇਰਾ ਖਿਆਲ ਹੈ ਉਹ ਤੋਂ ਬਾਹਰ ਨਹੀਂ ਆ ਸਕਦੀ, ਜਿੱਥੋਂ ਤੱਕ ਮੇਰੀ ਮੇਰਾ ਵਿਚਾਰ ਹੈ।
ਤੇ ਪ੍ਰਧਾਨ ਜੀ, ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ? ਕਿਸਾਨ ਕਹਿੰਦੇ ਨੇ ਕਿ ਉਹ ਪੈਦਲ ਜਾਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਪੈਦਲ ਵੀ ਨਹੀਂ ਜਾਣ ਦਿੱਤਾ ਜਾਂਦਾ। ਉਹ ਕਿਸਾਨ ਕਹਿੰਦੇ ਨੇ ਵੀ ਅਸੀਂ ਹਥਿਆਰ ਵੀ ਨਹੀਂ, ਕੋਈ ਡੰਡੇ ਵੀ ਨਹੀਂ ਲੈ ਕੇ ਆਉਂਦੇ, ਅਸੀਂ ਝੰਡੇ ਵੀ ਹੱਥਾਂ 'ਚ ਫੜ ਕੇ ਲੈ ਜਾਵਾਂਗੇ।
ਉਹ ਦੋਨੇ ਸਰਕਾਰਾਂ ਕਿਸਾਨ ਵਿਰੋਧੀ ਨੇ, ਚਾਹੇ ਹਰਿਆਣਾ ਦੀ ਸਟੇਟ ਸਰਕਾਰ ਹੋਵੇ ਚਾਹੇ ਸੈਂਟਰ ਦੀ ਹੋਵੇ। ਇਹ ਤਾਂ ਚੁੱਪ ਕਰੇ ਬੈਠੇ ਸੀ। ਪਹਿਲਾਂ ਪਹਿਲਾਂ ਜਦੋਂ ਹਿੰਸਕ ਕਾਰਵਾਈ ਹੋਈ, ਇੱਕ ਸਾਡਾ ਨੌਜਵਾਨ ਸ਼ਹੀਦ ਹੋ ਗਿਆ, ਇਹ ਚੁੱਪ ਬੈਠੇ ਸੀ। ਸਟੇਟ ਸਰਕਾਰ ਨੇ ਬਿਆਨ ਦਿੱਤਾ ਅਸੀਂ ਪੰਜ ਫੁੱਟ ਰਸਤਾ ਖੋਲ੍ਹਦੇ ਹਾਂ ਜੀ। ਕੇਂਦਰ ਦੇ ਮੰਤਰੀਆਂ ਨੇ ਬਿਆਨ ਦਿੱਤਾ ਜੀ ਨੰਗੇ ਤੁਸੀਂ ਪੈਦਲ ਤੁਰ ਕੇ ਆ ਜਾਓ, ਤੇ ਉਦੋਂ ਬਾਅਦ ਕੰਧਾਂ ਕੱਢਤੀਆਂ ਕੇਂਦਰ ਨੇ ਤੇ ਸੈਂਟਰ ਸਰਕਾਰ ਨੇ ਥੁੱਕ ਕੇ ਚੱਟਿਆ। ਪਰ ਕਿਉਂ ਕਿਹਾ ਉਹਨਾਂ ਨੇ ਪੈਦਲ ਤੁਰ ਕੇ ਆ ਜਾਓ? ਉਹ ਤਾਂ ਬੈਠੇ ਸੀ ਆਰਾਮਦਾਰੀ ਨਾਲ, ਆਪਦਾ ਕੰਮ ਚੱਲੀ ਜਾਂਦਾ ਸੀਗਾ, ਕੋਈ ਨਾ ਕੋਈ ਪ੍ਰੋਗਰਾਮ ਕਰਨਾ ਸੀ ਕਦੇ ਪੰਜਾਬ 'ਚ ਕਰ। ਇੱਕ ਤਰ੍ਹਾਂ ਉਹਨੂੰ ਕਹਿ ਕੇ ਫਿਰ ਮੁੱਕਰਨਾ, ਐਦੂੰ ਮਾੜੀ ਸਰਕਾਰ ਕਿਹੜੀ ਹੋਊਗੀ? ਉਹ ਸੈਂਟਰ ਦੀ ਹੋਵੇ, ਉਹ ਹਰਿਆਣੇ ਦੀ ਸਰਕਾਰ ਹੋਵੇ। ਵੀ ਕਹੀ ਗੱਲ ਵੀ ਪੰਜ ਫੁੱਟ ਰਸਤਾ ਸੀ, ਖੋਲ ਖੋਲ ਵੀ ਦਿੱਤਾ ਸੀਗਾ, ਤੇ ਫਿਰ ਇਹ ਵੀ ਕਹਿੰਦਾ ਸੀ ਵੀ ਤੁਸੀਂ ਪੈਦਲ ਆ ਜਾਓ, ਤੇ ਫਿਰ ਵੀ ਕਿਉਂ? ਮੇਰਾ ਖਿਆਲ ਹੈ ਸਰਕਾਰ, ਹਰਿਆਣਾ ਸਰਕਾਰ ਨੇ ਤੇ ਕਿਹਾ ਪੰਜ ਫੁੱਟ ਰਸਤਾ ਖੋਲਾਂਗੇ, ਸੈਂਟਰ ਸਰਕਾਰ ਨੇ ਕਿਹਾ ਵੀ ਤੁਸੀਂ ਮਤਲਬ ਬਿਨਾਂ ਟਰਾਲੀਆਂ ਤੋਂ, ਬਿਨਾਂ ਹਥਿਆਰਾਂ ਤੋਂ ਝੰਡੇ ਲੈ ਕੇ ਆਪਦਾ ਆ ਜਾਓ। ਫਿਰ ਸਰਕਾਰ ਮੁੱਕਰੀ ਹੈ। ਮੈਂ ਤਾਂ ਫਿਰ ਦੁਬਾਰੇ ਕਹਿਣਾ ਵੀ ਥੁੱਕ ਕੇ ਚੱਟਿਆ ਨੇ ਸਰਕਾਰ ਨੇ। ਇਹ ਕਿਸਾਨ ਵਿਰੋਧੀ ਸਰਕਾਰਾਂ ਨੇ, ਚਾਹੇ ਸੈਂਟਰ ਦੀ ਹੋਵੇ ਚਾਹੇ ਹਰਿਆਣੇ ਦੀ ਸਰਕਾਰ ਹੋਵੇ। ਹਾਂ, ਜਦੋਂ ਅੰਦੋਲਨ ਲੜਨਾ ਚਾਹੀਦਾ ਉਦੋਂ ਸਾਨੂੰ ਖਾਸੀ ਸੋਚ ਵਿਚਾਰ ਕਰਨੀ ਚਾਹੀਦੀ ਹੈ, ਦੂਜੇ ਸਾਥੀਆਂ ਨਾਲ ਰਾਏ ਕਰਨੀ ਚਾਹੀਦੀ ਹੈ। ਮੇਰੇ ਹਿਸਾਬ ਮੁਤਾਬਕ ਤਾਂ ਹਜੇ ਵੀ ਦੋਨਾਂ ਦੀ ਉੱਥੇ ਰਾਏ ਨਹੀਂ ਹੈਗੀ। ਇੱਕ ਮਰਨ ਵਰਤ ਤੇ ਬੈਠਾ, ਇੱਕ ਜਥਾ ਤੋਰਦਾ ਹੈਗਾ, ਰਾਏ ਨਾਲ ਕੰਮ ਨਹੀਂ ਚੱਲ ਰਿਹਾ।
ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਕੀ ਜਥੇਬੰਦੀਆਂ ਸਾਥ ਦੇਣਗੀਆਂ?
ਮਰਨ ਤੋਂ ਕੀ ਸਾਥ ਹੋਊਗਾ? ਮਰਨ ਤੋਂ ਬਾਅਦ ਬੰਦਾ ਭੋਗ ਤੇ ਜਾ ਸਕਦਾ, ਘਰੇ ਬੈਠਣ ਜਾ ਸਕਦਾ, ਉਹ ਕੀ ਸਾਥ ਹੋ ਗਿਆ? ਉਦੋਂ ਪਹਿਲਾਂ ਡੱਲੇਵਾਲ ਸੋਚੇ, ਇਹਨੂੰ ਮਤਲਬ ਵਾਪਸ ਲਵੇ ਅੰਦੋਲਨ ਨੂੰ, ਆ ਕੇ ਸਾਡੀ ਮੀਟਿੰਗ ਸੱਦੇ, ਅਸੀਂ ਜਾਵਾਂਗੇ। ਫਿਰ ਜੇ ਅਸੀਂ ਜਾ ਕੇ ਬਹਾਇਆ ਹੋਵੇ ਡੱਲੇਵਾਲ ਸਾਡੀਆਂ ਸਾਡੇ ਵਾਲੇ ਗਰੁੱਪ ਨੇ, ਫਿਰ ਅਸੀਂ ਮਗਰ ਹਟਦੇ ਹਾਂ, ਫਿਰ ਸਾਡੀ ਮਾੜੀ ਗੱਲ ਹੈ। ਫੇਰ ਜਿਹੜਾ ਡੱਲੇ ਆਪਦੀ ਰਾਏ ਨਾਲ ਬੈਠਾ ਹੈ, ਆਪਦੇ ਹਿਸਾਬ ਨਾਲ ਅੰਦੋਲਨ ਲੜਦਾ ਹੈਗਾ, ਆਪਦੇ ਨਾਲ ਕਰਦਾ। ਹੁਣ ਚਿੱਠੀ ਕੱਢੀ ਹੈ, ਇਕੱਲੇ ਪੰਧੇਰ ਦੇ ਸਾਈਨ ਨੇ। ਡੱਲੇਵਾਲ ਤਾਂ ਮੈਂ ਸਾਰੀਆਂ ਇੰਟਰਵਿਊਆਂ ਦਿੰਦਾ, ਉਹ ਤਾਂ ਹਜੇ ਵੀ ਰਾਜੀ ਨਹੀਂ ਸਾਨੂੰ ਸੱਦ ਕੇ ਵੀ ਇੱਥੇ ਆਉਣ, ਬਿਲਕੁਲ ਨਹੀਂ ਸੱਦ ਕੇ ਰਾਜੀ। ਉਹਨਾਂ ਦਾ ਅੱਜ ਇੱਕ ਲੀਡਰ ਦਾ ਤੜਕੇ ਬਿਆਨ ਦਿੰਦੇ, ਕਹਿੰਦਾ ਚਿੱਠੀ ਕੱਢਣੀ ਦੀ ਲੋੜ, ਆਪਦੇ ਆਪ ਆ ਜਾਣ। ਐਂ ਆਪਦੇ ਆਪ ਆਪਦੇ ਆਪ ਲੋਕ ਤਾਂ ਵਗ ਜਾਂਦੇ ਨੇ, ਪਰ ਲੜਨ ਵਾਲੇ ਲੋਕ ਆਪਦੇ ਆਪ ਨਹੀਂ ਜਾਂਦੇ ਹੁੰਦੇ। ਉਹ ਤਾਂ ਘੱਟੋ ਘੱਟ ਕੋਈ ਸਹਿਮਤੀ ਭਾਲਦੇ ਹੁੰਦੇ ਨੇ ਵੀ ਕੋਈ ਗੱਲ ਕੀ ਬਣਦੀ ਹੈ।